ਆਨਲਾਈਨ AC ਮਕੈਨਿਕ ਨੂੰ ਘਰ ਵਿੱਚ AC ਠੀਕ ਕਰਨ ਦੇ ਲਈ ਬੁਲਾਉਣਾ ਪੈ ਗਿਆ ਇੱਕ ਔਰਤ ਨੂੰ ਮਹਿੰਗਾ। AC ਠੀਕ ਕਰਨ ਆਏ ਮਕੈਨਿਕ ਨੇ ਔਰਤ ਨਾਲ ਕੀਤੀਆਂ ਅਸ਼ਲੀਲ ਹਰਕਤਾਂ, ਪੁਲਿਸ ਨੇ ਮੌਕੇ ਤੇ ਪਹੁੰਚ ਕੇ ਮਾਮਲਾ ਦਰਜ ਕਰਕੇ ਦੋਸ਼ੀ ਨੂੰ ਕੀਤਾ ਕਾਬੂ। ਲੁਧਿਆਣਾ ਦੇ ਮਾਡਲ ਟਾਊਨ ਇਲਾਕੇ ਦੇ ਵਿੱਚ ਰਹਿਣ ਵਾਲੀ ਔਰਤ ਨੂੰ ਘਰ ਵਿੱਚ AC ਠੀਕ ਕਰਨ ਦੇ ਲਈ ਇੱਕ ਆਨਲਾਈਨ AC ਮਕੈਨਿਕ ਨੂੰ ਬੁਲਾਉਣਾ ਮਹਿੰਗਾ ਪੈ ਗਿਆ। ਮੀਡੀਆ ਨਾਲ ਗੱਲਬਾਤ ਕਰਦਿਆਂ ਪੁਲਿਸ ਨੇ ਦੱਸਿਆ ਕਿ ਪੀੜਤ ਔਰਤ ਨੇ ਦੱਸਿਆ ਕਿ ਮੇਰੇ ਘਰ ਦਾ AC ਖਰਾਬ ਸੀ, ਜਿਸ ਤੋਂ ਬਾਅਦ ਆਨਲਾਈਨ ਮਕੈਨਿਕ ਨੂੰ ਇਸ ਨੂੰ ਠੀਕ ਕਰਨ ਦੇ ਲਈ ਮੈਂ ਬੁਲਾਇਆ ਸੀ, ਪਰ AC ਠੀਕ ਕਰਨ ਤੋਂ ਬਾਅਦ ਦੋਸ਼ੀ ਵਿਸ਼ਾਲ ਗੁਪਤਾ ਨੇ ਮੇਰੇ ਕੋਲ ਪੀਣ ਦੇ ਲਈ ਪਾਣੀ ਮੰਗਿਆ। ਜਦੋਂ ਮੈਂ ਪਾਣੀ ਲੈਣ ਦੇ ਲਈ ਰਸੋਈ ਦੇ ਵਿੱਚ ਗਈ ਤਾਂ ਦੋਸ਼ੀ ਵਿਸ਼ਾਲ ਨੇ ਮੈਨੂੰ ਪਿੱਛੋਂ ਫੜ ਲਿਆ ਅਤੇ ਮੇਰੇ ਨਾਲ ਅਸ਼ਲੀਲ ਹਰਕਤਾਂ ਕਰਨੀਆਂ ਸ਼ੁਰੂ ਕਰ ਦਿੱਤੀਆਂ, ਜਿਸ ਤੋਂ ਬਾਅਦ ਪੁਲਿਸ ਨੇ ਭਾਰਤੀ ਨਿਆਂ ਸੰਹਿਤਾ 74 ਦੇ ਤਹਿਤ ਮਾਮਲਾ ਦਰਜ ਕਰਕੇ ਕਾਨੂੰਨੀ ਕਾਰਵਾਈ ਸ਼ੁਰੂ ਕਰ ਦਿੱਤੀ ਹੈ ਅਤੇ ਦੋਸ਼ੀ ਨੂੰ ਕਾਬੂ ਕਰ ਲਿਆ ਗਿਆ ਹੈ।
ਲੇਡੀਜ਼ ਨਾਲ ਛੇੜਖਾਨੀ ਕੀਤੀ, ਕੀ ਮਾਮਲਾ ਹੈ?
ਸਾਡੇ ਕੋਲ ਜੀ ਇੱਕ ਲੜਕੀ ਵੱਲੋਂ ਕੰਪਲੇਂਟ ਇੱਥੇ ਮੌਸੂਲ ਹੋਈ ਸੀ ਪੁਲਿਸ ਸਟੇਸ਼ਨ ਦੇ ਵਿੱਚ, ਜਿਸ ਨੇ ਐਲੀਗੇਸ਼ਨ ਸੀਗੇ ਉਹਨਾਂ ਦੇ ਘਰ ਦੇ ਵਿੱਚ ਇੱਕ AC ਮਕੈਨਿਕ ਉਹਨਾਂ ਨੇ ਬੁੱਕ ਕੀਤੀ ਸੀ, ਔਨਲਾਈਨ ਬੁਕਿੰਗ ਕੀਤੀ ਸੀ। ਉਹ ਘਰ ਦੇ ਵਿੱਚ ਉਹਨਾਂ ਦੇ ਲਾਸਟ 3-4 ਦਿਨ ਤੋਂ ਆ ਰਿਹਾ ਸੀ ਤੇ ਉਹਨਾਂ ਨਾਲ ਉਹਨਾਂ ਨੇ ਗਲਤ ਹਰਕਤ ਕੀਤੀ ਹੈ to intend the outrage her modesty.
ਤੇ ਸਰ, ਇਹਦੇ ਵਿੱਚ ਮਾਮਲਾ ਦਰਜ ਕੀਤਾ ਗਿਆ, ਕਿਹੜੀ ਕਿਹੜੀ ਧਾਰਾ ਲਾਈ ਹੈ, ਕਿਹੜੇ ਸੈਕਸ਼ਨ ਦੇ ਤਹਿਤ ਲਾਈ ਹੈ?
ਇਹ ਮੁਕੱਦਮਾ ਨੰਬਰ 82 ਹੈ ਜੀ ਤੇ ਧਾਰਾ ਹੈਗੀ ਆ 74 BNS।
ਤੇ ਅਰੈਸਟ ਕਰ ਲਈ ਗਈ ਹੈ ਜੀ?
ਹਾਂਜੀ ਸਰ, ਅਰੈਸਟ ਹੋ ਗਈ ਹੋਈ ਹੈ।
ਤੇ ਆਮ ਲੋਕਾਂ ਨੂੰ ਕੀ ਅਪੀਲ ਕਰਨਾ ਚਾਹੁੰਦੇ ਹੋ, ਜਿਸ ਤਰ੍ਹਾਂ ਕਈ ਵਾਰ ਲੇਡੀਜ਼ ਘਰੇ ਇਕੱਲੀਆਂ ਨੇ, ਇਸ ਤਰ੍ਹਾਂ ਮਕੈਨਿਕ, ਉਹਨਾਂ ਨੂੰ ਕੀ ਤੁਸੀਂ ਆਪਣੇ ਵੱਲੋਂ ਅਪੀਲ ਕਰਨਾ ਚਾਹੁੰਦੇ ਹੋ ਐਜ਼ ਏ ਲੇਡੀ ਪੁਲਿਸ ਅਫਸਰ ਵੀ ਤੇ ਆਮ ਏਰੀਆ ਦੇ ਵਿੱਚ ਕੀ ਕਹਿਣਾ ਚਾਹੁੰਦੇ ਹੋ?
ਮੈਂ ਆਮ ਲੋਕਾਂ ਨੂੰ ਇਹੀ ਅਪੀਲ ਕਰਨਾ ਚਾਹੁੰਦੀ ਹਾਂ ਕਿ ਇੱਦਾਂ ਦਾ ਕੋਈ ਵੀ ਕਿਸੇ ਨਾਲ ਕ੍ਰਾਈਮ ਹੁੰਦਾ, ਸਪੈਸ਼ਲੀ ਫॉर ਵੂਮਨਸ, ਜੋ ਘਰ ਦੇ ਵਿੱਚ ਜਿਹਨਾਂ ਦੀ ਆਵਾਜ਼ ਕਈ ਵਾਰ ਦੱਬੀ ਰਹਿ ਜਾਂਦੀ ਹੈ ਕਿਸੇ ਨਾ ਕਿਸੇ ਸਿਚੁਏਸ਼ਨਸ ਕਰਕੇ, ਉਹ ਜ਼ਰੂਰ ਉਹਨਾਂ ਨੂੰ ਬਾਹਰ ਆਉਣ ਦੀ ਲੋੜ ਹੈ। ਤੁਹਾਡੇ ਕੰਪਲੇਂਟ ਕਰਨਾ ਤੁਹਾਡੀ ਬਦਨਾਮੀ ਨਹੀਂ ਹੋਏਗੀ, ਸਗੋਂ ਅਸੀਂ ਇਹ 'ਚ ਕਲਪਰੇਟ ਨੂੰ ਫੜ ਸਕਾਂਗੇ ਕਿ ਅੱਗੇ ਤੋਂ ਇਹੋ ਜਿਹੀ ਚੀਜ਼ਾਂ ਨੂੰ ਪ੍ਰੀਵੈਂਟ ਕੀਤਾ ਜਾ ਸਕੇ। ਸੋ ਮੈਂ ਲੋਕਾਂ ਨੂੰ ਇਹੀ ਅਪੀਲ ਕਰਦੀ ਹਾਂ ਕਿ ਕਦੇ ਵੀ ਤੁਹਾਨੂੰ ਇੱਦਾਂ ਦੇ ਕੋਈ ਸਿਚੁਏਸ਼ਨ ਮਿਲਦੀ ਆ, ਸਾਡੇ ਧਿਆਨ 'ਚ ਜ਼ਰੂਰ ਲੈ ਕੇ ਆਓ।
ਤੇ ਮੈਡਮ, ਜਿਹੜੀ ਕੰਪਨੀ ਦੇ ਇਕੱਲੇ ਇੱਕੋ ਬੰਦੇ ਦੇ ਹੋਈ ਹੈ ਜਾਂ ਕੰਪਨੀ ਵਾਲਿਆਂ ਨੂੰ ਵੀ ਨਾਲ ਇਨਵੋਲਵ ਕੀਤਾ ਜਾਊਗਾ, ਜਿਨ੍ਹਾਂ ਨੇ ਇਹ ਬੰਦਾ ਭੇਜਿਆ ਸੀ, ਜਾਂ ਉਹਨਾਂ ਦਾ ਵੀ ਕੋਈ ਇਸ ਦੇ ਵਿੱਚ?
ਉਹ ਚੀਜ਼ ਸਾਨੂੰ ਸਾਰੀ ਵੈਰੀਫਾਈ ਕਰਨੀ ਪੈਣੀ ਹੈ ਜੀ, ਕਿਹੜੀ ਕੰਪਨੀ ਤੋਂ ਕਿੱਥੋਂ ਆਇਆ, ਕਿਉਂਕਿ ਆਫਲਾਈਨ ਆਇਆ ਚਾਹੇ ਔਨਲਾਈਨ ਆਇਆ ਬੰਦਾ, ਚਾਹੇ ਘਰ 'ਚ ਵੈਸੇ ਕਿਸੇ ਨੂੰ ਹਾਇਰ ਕੀਤਾ ਵਾ, ਇਹ ਚੀਜ਼ ਦਾ ਰਾਈਟ ਤਾਂ ਕਿਸੇ ਨੂੰ ਨਹੀਂ ਹੈ, ਠੀਕ ਹੈ, ਕੋਈ ਕਿਸੇ ਨੂੰ ਇੱਦਾਂ ਗ੍ਰੈਬ ਕਰ ਸਕੇ। ਤੇ ਬਾਕੀ ਜੋ ਚੀਜ਼ ਅਸੀਂ ਫਰਦਰ ਇਨਵੈਸਟੀਗੇਸ਼ਨ ਚੱਲ ਰਹੀ ਹੈ।
ਆਨਲਾਈਨ AC ਮਕੈਨਿਕ ਨੂੰ ਘਰ ਵਿੱਚ AC ਠੀਕ ਕਰਨ ਦੇ ਲਈ ਬੁਲਾਉਣਾ ਪੈ ਗਿਆ ਇੱਕ ਔਰਤ ਨੂੰ ਮਹਿੰਗਾ। AC ਠੀਕ ਕਰਨ ਆਏ ਮਕੈਨਿਕ ਨੇ ਔਰਤ ਨਾਲ ਕੀਤੀਆਂ ਅਸ਼ਲੀਲ ਹਰਕਤਾਂ, ਪੁਲਿਸ ਨੇ ਮੌਕੇ ਤੇ ਪਹੁੰਚ ਕੇ ਮਾਮਲਾ ਦਰਜ ਕਰਕੇ ਦੋਸ਼ੀ ਨੂੰ ਕੀਤਾ ਕਾਬੂ। ਲੁਧਿਆਣਾ ਦੇ ਮਾਡਲ ਟਾਊਨ ਇਲਾਕੇ ਦੇ ਵਿੱਚ ਰਹਿਣ ਵਾਲੀ ਔਰਤ ਨੂੰ ਘਰ ਵਿੱਚ AC ਠੀਕ ਕਰਨ ਦੇ ਲਈ ਇੱਕ ਆਨਲਾਈਨ AC ਮਕੈਨਿਕ ਨੂੰ ਬੁਲਾਉਣਾ ਮਹਿੰਗਾ ਪੈ ਗਿਆ। ਮੀਡੀਆ ਨਾਲ ਗੱਲਬਾਤ ਕਰਦਿਆਂ ਪੁਲਿਸ ਨੇ ਦੱਸਿਆ ਕਿ ਪੀੜਤ ਔਰਤ ਨੇ ਦੱਸਿਆ ਕਿ ਮੇਰੇ ਘਰ ਦਾ AC ਖਰਾਬ ਸੀ, ਜਿਸ ਤੋਂ ਬਾਅਦ ਆਨਲਾਈਨ ਮਕੈਨਿਕ ਨੂੰ ਇਸ ਨੂੰ ਠੀਕ ਕਰਨ ਦੇ ਲਈ ਮੈਂ ਬੁਲਾਇਆ ਸੀ, ਪਰ AC ਠੀਕ ਕਰਨ ਤੋਂ ਬਾਅਦ ਦੋਸ਼ੀ ਵਿਸ਼ਾਲ ਗੁਪਤਾ ਨੇ ਮੇਰੇ ਕੋਲ ਪੀਣ ਦੇ ਲਈ ਪਾਣੀ ਮੰਗਿਆ। ਜਦੋਂ ਮੈਂ ਪਾਣੀ ਲੈਣ ਦੇ ਲਈ ਰਸੋਈ ਦੇ ਵਿੱਚ ਗਈ ਤਾਂ ਦੋਸ਼ੀ ਵਿਸ਼ਾਲ ਨੇ ਮੈਨੂੰ ਪਿੱਛੋਂ ਫੜ ਲਿਆ ਅਤੇ ਮੇਰੇ ਨਾਲ ਅਸ਼ਲੀਲ ਹਰਕਤਾਂ ਕਰਨੀਆਂ ਸ਼ੁਰੂ ਕਰ ਦਿੱਤੀਆਂ, ਜਿਸ ਤੋਂ ਬਾਅਦ ਪੁਲਿਸ ਨੇ ਭਾਰਤੀ ਨਿਆਂ ਸੰਹਿਤਾ 74 ਦੇ ਤਹਿਤ ਮਾਮਲਾ ਦਰਜ ਕਰਕੇ ਕਾਨੂੰਨੀ ਕਾਰਵਾਈ ਸ਼ੁਰੂ ਕਰ ਦਿੱਤੀ ਹੈ ਅਤੇ ਦੋਸ਼ੀ ਨੂੰ ਕਾਬੂ ਕਰ ਲਿਆ ਗਿਆ ਹੈ।
ਲੇਡੀਜ਼ ਨਾਲ ਛੇੜਖਾਨੀ ਕੀਤੀ, ਕੀ ਮਾਮਲਾ ਹੈਗਾ?
ਸਾਡੇ ਕੋਲ ਜੀ ਇੱਕ ਲੜਕੀ ਵੱਲੋਂ ਕੰਪਲੇਂਟ ਇੱਥੇ ਮੌਸੂਲ ਹੋਈ ਸੀ ਪੁਲਿਸ ਸਟੇਸ਼ਨ ਦੇ ਵਿੱਚ, ਜਿਸ ਨੇ ਐਲੀਗੇਸ਼ਨ ਸੀਗੇ ਉਹਨਾਂ ਦੇ ਘਰ ਦੇ ਵਿੱਚ ਇੱਕ AC ਮਕੈਨਿਕ ਉਹਨਾਂ ਨੇ ਬੁੱਕ ਕੀਤੀ ਸੀ, ਔਨਲਾਈਨ ਬੁਕਿੰਗ ਕੀਤੀ ਸੀ। ਉਹ ਘਰ ਦੇ ਵਿੱਚ ਉਹਨਾਂ ਦੇ ਲਾਸਟ 3-4 ਦਿਨ ਤੋਂ ਆ ਰਿਹਾ ਸੀ ਅਤੇ ਉਹਨਾਂ ਨੇ ਗਲਤ ਹਰਕਤ ਕੀਤੀ ਹੈ to intend the outrage her modesty.
ਤੇ ਸਰ, ਇਹਦੇ ਵਿੱਚ ਮਾਮਲਾ ਦਰਜ ਕੀਤਾ ਗਿਆ, ਕਿਹੜੀ ਕਿਹੜੀ ਧਾਰਾ ਲਾਈ ਹੈ, ਕਿਹੜੇ ਸੈਕਸ਼ਨ ਦੇ ਤਹਿਤ ਲਾਈ ਹੈ?
ਇਹ ਮੁਕੱਦਮਾ ਨੰਬਰ 82 ਹੈ ਜੀ ਅਤੇ ਧਾਰਾ ਹੈਗੀ ਆ 74 BNS।
ਤੇ ਅਰੈਸਟ ਕਰ ਲਈ ਕੋਈ ਜੀ?
ਹਾਂਜੀ ਸਰ, ਅਰੈਸਟ ਹੋ ਗਈ ਉਹ।
ਤੇ ਆਮ ਲੋਕਾਂ ਨੂੰ ਕੀ ਅਪੀਲ ਕਰਨਾ ਚਾਹੁੰਦੇ ਹੋ, ਜਿਸ ਤਰ੍ਹਾਂ ਕਈ ਵਾਰ ਲੇਡੀਜ਼ ਘਰੇ ਇਕੱਲੀਆਂ ਨੇ, ਇਸ ਤਰ੍ਹਾਂ ਮਕੈਨਿਕ, ਉਹਨਾਂ ਨੂੰ ਕੀ ਤੁਸੀਂ ਆਪਣੇ ਵੱਲੋਂ ਅਪੀਲ ਕਰਨਾ ਚਾਹੁੰਦੇ ਹੋ ਐਜ਼ ਏ ਲੇਡੀ ਪੁਲਿਸ ਅਫਸਰ ਵੀ ਤੇ ਆਮ ਏਰੀਆ ਦੇ ਵਿੱਚ ਕੀ ਕਹਿਣਾ ਚਾਹੁੰਦੇ ਹੋ?
ਮੈਂ ਆਮ ਲੋਕਾਂ ਨੂੰ ਇਹੀ ਅਪੀਲ ਕਰਨਾ ਚਾਹੁੰਦੀ ਹਾਂ ਕਿ ਇੱਦਾਂ ਦਾ ਕੋਈ ਵੀ ਕਿਸੇ ਨਾਲ ਕ੍ਰਾਈਮ ਹੁੰਦਾ, ਸਪੈਸ਼ਲੀ ਫॉर ਵੂਮਨਸ, ਜੋ ਘਰ ਦੇ ਵਿੱਚ ਜਿਹਨਾਂ ਦੀ ਆਵਾਜ਼ ਕਈ ਵਾਰ ਦੱਬੀ ਰਹਿ ਜਾਂਦੀ ਹੈ ਕਿਸੇ ਨਾ ਕਿਸੇ ਸਿਚੁਏਸ਼ਨਸ ਕਰਕੇ, ਉਹ ਜ਼ਰੂਰ ਉਹਨਾਂ ਨੂੰ ਬਾਹਰ ਆਉਣ ਦੀ ਲੋੜ ਹੈ। ਤੁਹਾਡੇ ਕੰਪਲੇਂਟ ਕਰਨਾ ਤੁਹਾਡੀ ਬਦਨਾਮੀ ਨਹੀਂ ਹੋਏਗੀ, ਸਗੋਂ ਅਸੀਂ ਇਹ ਜਿਹੇ ਕਲਪਰੇਟ ਨੂੰ ਫੜ ਸਕਾਂਗੇ ਕਿ ਅੱਗੇ ਤੋਂ ਇਹੋ ਜਿਹੀ ਚੀਜ਼ਾਂ ਨੂੰ ਪ੍ਰੀਵੈਂਟ ਕੀਤਾ ਜਾ ਸਕੇ। ਸੋ ਮੈਂ ਲੋਕਾਂ ਨੂੰ ਇਹੀ ਅਪੀਲ ਕਰਦੀ ਹਾਂ ਕਿ ਕਦੇ ਵੀ ਤੁਹਾਨੂੰ ਇੱਦਾਂ ਦੇ ਕੋਈ ਸਿਚੁਏਸ਼ਨ ਮਿਲਦੀ ਆ, ਸਾਡੇ ਧਿਆਨ 'ਚ ਜ਼ਰੂਰ ਲੈ ਕੇ ਆਓ।
ਤੇ ਮੈਡਮ, ਜਿਹੜੀ ਕੰਪਨੀ ਦੇ ਇਕੱਲੇ ਇੱਕੋ ਬੰਦੇ ਦੇ ਹੋਈ ਹੈ ਜਾਂ ਕੰਪਨੀ ਵਾਲਿਆਂ ਨੂੰ ਵੀ ਨਾਲ ਇਨਵੋਲਵ ਕੀਤਾ ਜਾਊਗਾ, ਜਿਨ੍ਹਾਂ ਨੇ ਇਹ ਬੰਦਾ ਭੇਜਿਆ ਸੀ, ਜਾਂ ਉਹਨਾਂ ਦਾ ਵੀ ਕੋਈ ਇਸ ਦੇ ਵਿੱਚ?
ਉਹ ਚੀਜ਼ ਸਾਨੂੰ ਸਾਰੀ ਵੈਰੀਫਾਈ ਕਰਨੀ ਪੈਣੀ ਹੈ ਜੀ, ਕਿਹੜੀ ਕੰਪਨੀ ਤੋਂ ਕਿੱਥੋਂ ਆਇਆ, ਕਿਉਂਕਿ ਔਫਲਾਈਨ ਆਇਆ ਚਾਹੇ ਔਨਲਾਈਨ ਆਇਆ ਬੰਦਾ, ਚਾਹੇ ਘਰ 'ਚ ਵੈਸੇ ਕਿਸੇ ਨੂੰ ਹਾਇਰ ਕੀਤਾ ਵਾ, ਇਹ ਚੀਜ਼ ਦਾ ਰਾਈਟ ਤਾਂ ਕਿਸੇ ਨੂੰ ਨਹੀਂ ਹੈ, ਠੀਕ ਹੈ, ਕੋਈ ਕਿਸੇ ਨੂੰ ਇੱਦਾਂ ਗ੍ਰੈਬ ਕਰ ਸਕੇ। ਅਤੇ ਬਾਕੀ ਜੋ ਚੀਜ਼ ਅਸੀਂ ਫਰਦਰ ਇਨਵੈਸਟੀਗੇਸ਼ਨ ਚੱਲ ਰਹੀ ਹੈ।